ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਨੂੰ ਆਪਾਂ ਇੱਕ ਇਹੋ ਜਿਹੀ ਮਾਰਕੀਟ ਵਿਖਾ ਰਹੇ ਹਾਂ ਜਿਹੜੀ ਪਟਿਆਲਾ ਕਬਾੜ ਮਾਰਕੀਟ ਨੂੰ ਵੀ ਮਾਰ ਕਰਦੀ ਹੈ ਟਰੈਕਟਰਾਂ ਦੇ ਸਮਾਨ ਦੇ ਵਿੱਚ। ਤੇ ਅੱਜ ਖੜੇ ਹਾਂ ਜੀ ਆਪਾਂ ਅੰਮ੍ਰਿਤਸਰ ਕਬਾੜ ਮਾਰਕੀਟ ਦੇ ਵਿੱਚ, ਜਹਾਜ਼ਗੜ੍ਹ ਵਿੱਚ। ਇੱਥੇ ਵੇਖ ਸਕਦੇ ਤੁਸੀਂ ਜਿਵੇਂ ਛੱਤੀ ਤੀਹ ਆਇਆ ਖੜਾ ਜੀ, ਨੀਲੇ ਢਿੱਡ ਵਾਲਾ ਛੱਤੀ ਤੀਹ ਆਇਆ ਖੜਾ, ਸੱਤ ਸੌ ਪੈਂਤੀ। ਤੇ ਆ ਬਲਵਾਨ ਬਲਵਾਨ ਟਰੈਕਟਰ ਆਇਆ ਪਿਆ ਜੀ। ਹਰੇਕ ਤਰ੍ਹਾਂ ਦਾ ਟਰੈਕਟਰ, ਜਿਵੇਂ ਅਰਜਨ ਵਗੈਰਾ ਇੱਥੇ ਖੁੱਲੀ ਜਾਂਦਾ। ਕੋਈ ਵੀ ਸਮਾਨ ਲੈਣਾ ਤੁਸੀਂ, ਕੋਈ ਵੀ ਸਮਾਨ ਲੈਣਾ ਇੱਥੇ ਆ ਕੇ ਤੁਸੀਂ ਅੰਮ੍ਰਿਤਸਰ ਕਬਾੜ ਮਾਰਕੀਟ ਦੇ ਵਿੱਚ ਆ ਕੇ ਲੈ ਸਕਦੇ ਆ। ਤੇ ਜਿਵੇਂ ਇੱਧਰਲੇ ਪਾਸੇ ਵੇਖ ਸਕਦੇ ਆ, ਉੱਚੇ ਮਾਡਲ ਦਾ, ਦੋ ਹਜ਼ਾਰ ਮਾਡਲ ਤੋਂ ਪਲੱਸ ਦਾ ਹਿੱਸਾ ਜੀ ਇਹ, ਦੋ ਹਜ਼ਾਰ ਮਾਡਲ ਮਹਿੰਦਰੇ ਦਾ ਹਿੱਸਾ। ਗੇਅਰ ਕਿਸੇ ਨੇ ਲੈਣਾ ਹੋਵੇ ਤਾਂ ਇੱਥੇ ਆ ਕੇ ਤੁਸੀਂ ਖਰੀਦ ਸਕਦੇ ਆ, ਮਰੂਤੀ ਪੈਡਲਾਂ ਵਾਲਾ। ਅੱਗੇ ਵੀ ਤੁਹਾਨੂੰ ਆਪਾਂ ਟਰੈਕਟਰ ਵਿਖਾ ਦਿੰਦੇ ਆ। ਟਰੈਕਟਰ ਜਿਵੇਂ ਚੁਤਾਲੀ ਦਸ ਆਇਆ ਖੜਾ ਇੱਥੇ, ਚੁਤਾਲੀ ਦਸ ਨਵੇਂ ਟਾਇਰਾਂ 'ਚ ਵੱਜਿਆ ਵਜਾਇਆ ਟਰੈਕਟਰ ਵੀ ਮਿਲ ਜੂਗਾ। ਵੱਜਿਆ ਵਜਾਇਆ ਜੇ ਤੁਸੀਂ ਟਰੈਕਟਰ ਲੈਣਾ ਤਾਂ ਇੱਥੇ ਮਿਲ ਜੂਗਾ। ਜਿਵੇਂ ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਟਾਫੇ ਚੁਤਾਲੀ ਦਸ, ਨਵੇਂ ਟਾਇਰ ਆ ਜੀ ਬੀਕੇਟੀ ਦੇ, ਅਗਲੇ ਟਾਇਰ ਵੀ ਬਿਲਕੁਲ ਨਵੇਂ ਆ। ਨਾਲ ਹੀ ਜਿਵੇਂ ਸਟੈਂਡਰਡ ਖੜਾ ਤਿੰਨ ਸੌ ਪੰਤਾਲੀ, ਇਹ ਟਰੈਕਟਰ ਖੜਾ, ਇਹ ਵੀ ਟਰੈਕਟਰ ਇੱਥੇ ਕੋਈ ਵੀ ਸਮਾਨ ਲੈ ਜਾਣਾ ਤਾਂ ਲਿਜਾ ਸਕਦੇ ਆ। ਇੱਧਰਲੇ ਪਾਸੇ ਵਿਖਾ ਦਈਏ ਤਾਂ ਟਰੈਕਟਰ ਹੋਰ ਵੀ ਕਾਫੀ ਖੜੇ ਆ ਤੇ ਹਰੇਕ ਤਰ੍ਹਾਂ ਦਾ ਸਮਾਨ, ਇਹ ਨਹੀਂ ਗੱਡੀਆਂ ਦਾ ਸਮਾਨ ਵਿਖਾ ਦਈਏ ਤੁਹਾਨੂੰ ਤਾਂ ਆਹ ਮਾਰਕੀਟ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਪਟਿਆਲਾ ਕਬਾੜ ਮਾਰਕੀਟ ਨੂੰ ਵੀ ਮਾਰ ਕਰ ਜੂਗੀ, ਜਿਸ ਹਿਸਾਬ ਨਾਲ ਇੱਥੇ ਸਮਾਨ ਆ ਰਿਹਾ। ਨਵੇਂ ਟਾਇਰ, ਪੁਰਾਣੇ ਟਾਇਰ, ਗੱਡੀ ਵੇਖ ਲਓ, ਆਹ ਗੱਡੀ ਘੱਟੋ ਘੱਟ ਵੀਹ ਮਾਡਲ ਆ ਜਿਹੜੀ ਤਾਂ ਰੱਖੀ ਪਈ ਆ। ਕਿਸੇ ਨੇ ਐਸ ਗੱਡੀ ਦੀ ਬਾਡੀ ਲੈਣੀ ਆ ਤਾਂ ਆਹ ਗੱਡੀ ਦੀ ਬਾਡੀ ਵਗੈਰਾ ਵੀ ਲਿਜਾ ਸਕਦੇ ਆ। ਤੇ ਚੱਲਣ ਵਾਲੇ ਟਰੈਕਟਰ ਵੀ ਮਿਲ ਜਾਂਦੇ ਆ। ਤੁਹਾਨੂੰ ਕੱਲੇ ਕੱਲੇ ਟਰੈਕਟਰ ਦਾ ਵਿਖਾ ਦਿੰਨੇ ਆ ਤੇ ਅੱਗੇ ਤੁਹਾਨੂੰ ਵਿਖਾ ਦਈਏ ਫਾਰਮ ਟਰੈਕ। ਫਾਰਮ ਟਰੈਕ ਖੜਾ ਜੀ ਇੱਥੇ ਪੰਜਾਹ ਪੰਜਾਹ ਫਾਰਮ ਟਰੈਕ, ਨਾਲ ਹੀ ਇੱਕ ਹੋਰ ਪੰਜਾਹ ਖੜਾ ਤੇ ਨਾਲ ਐਂਟਰ ਵੀ ਖੜਾ, ਐਂਟਰ ਤੋਂ ਡੀਆਈ, ਹਰੇਕ ਤਰ੍ਹਾਂ ਦੀ ਚੀਜ਼, ਰਿਮ ਵਗੈਰਾ ਨੂੰ ਵਿਖਾਈ ਅੱਗੇ ਗੇਅਰ ਵਗੈਰਾ। ਤੇ ਇੱਥੇ ਚੱਲਣ ਵਾਲੇ ਵਿੱਚ ਟਰੈਕਟਰ ਵੀ ਖੜੇ ਆ, ਉੱਚੇ ਮਾਡਲ ਵੀ ਖੜੇ ਆ। ਇੱਕ ਤਾਂ ਕਮੈਂਟ ਕਰਕੇ ਦੱਸ ਦਿਓ, ਕਿਸੇ ਨੇ ਕੋਈ ਖਾਸ ਚੀਜ਼ ਵੇਖਣੀ ਹੈ ਤਾਂ, ਕੋਈ ਖਾਸ ਸਮਾਨ ਵੇਖਣਾ ਤਾਂ ਉਹ ਵੀ ਕਮੈਂਟ ਕਰਕੇ ਦੱਸ ਦਿਓ, ਉਹ ਵੀ ਦਿਖਾ ਦਾਂਗੇ ਜਿਹੜਾ ਬਾਈ ਕੋਈ ਕਹੂਗਾ। ਤੇ ਇਧਰਲੇ ਪਾਸੇ ਜਿਵੇਂ ਵਿਖਾ ਦਈਏ, ਵੱਡਾ ਟਰੈਕਟਰ ਨੌ ਸੌ ਤਰੇਹਠ ਵੀ ਆਇਆ ਖੜਾ ਸਾਹਮਣੇ। ਤੇ ਹਰੇਕ ਤਰ੍ਹਾਂ ਦੀ ਚੀਜ਼ ਪਟੇ ਅੰਮ੍ਰਿਤਸਰ ਕਬਾੜ ਮਾਰਕੀਟ, ਜਿਹੜੀ ਬਹੁਤ ਹੀ ਪੁਰਾਣੀ ਮਾਰਕੀਟ ਆ ਜੀ, ਜਹਾਜ਼ਗੜ੍ਹ ਦੇ ਨਾਮ ਤੋਂ ਮਸ਼ਹੂਰ ਆ। ਤੇ ਵਿਖਾ ਦਈਏ ਤੁਹਾਨੂੰ ਨੌ ਸੌ ਤਰੇਹਠ ਫੋਰ ਵੀਲ ਟਰੈਕਟਰ ਆਇਆ ਖੜਾ ਜੀ, ਬਿਲਕੁਲ ਘੱਟੋ ਘੱਟ ਇਹਦੇ ਅੱਧੇ ਟਾਇਰ ਆ, ਵੇਟ ਵਗੈਰਾ ਲੱਗੇ ਆ। ਤੇ ਇਧਰਲੇ ਪਾਸੇ ਤੁਹਾਨੂੰ ਵਿਖਾ ਦਈਏ ਛੋਟਾ ਟਰੈਕਟਰ ਯੁਵਰਾਜ, ਤੇ ਨਾਲ ਹੀ ਖੜਾ ਜੀ ਮਹਿੰਦਰਾ ਪੰਜ ਸੌ ਪਝੱਤਰ, ਪੰਜ ਸੌ ਪਝੱਤਰ ਉੱਚਾ ਮਾਡਲ ਟਰੈਕਟਰ, ਪੱਕੇ ਟਾਇਰਾਂ 'ਚ, ਉੱਚਾ ਮਾਡਲ ਸੱਤ ਸੌ ਚੁਤਾਲੀ ਟਰੈਕਟਰ ਆ, ਰਿਵਰਸ ਪੀਟੀਓ ਵਾਲਾ ਪਾਵਰ ਸਟੀਅਰਿੰਗ ਟਰੈਕਟਰ ਆ ਜੀ, ਰਿਵਰਸ ਪੀਟੀਓ ਵਾਲਾ ਪਾਵਰ ਸਟੀਅਰਿੰਗ। ਤੇ ਹਾਂਜੀ ਬਾਈ ਰਵਿੰਦਰਜੀਤ ਦੇ ਸ਼ਹਿਰ ਦੇ ਵਿੱਚ ਆਏ ਆ ਤੇ ਬਾਈ ਕੋਈ ਗੱਲ ਨਹੀਂ, ਸੇਵਾ ਹੋਈ ਤਾਂ ਜ਼ਰੂਰ ਦੱਸਾਂਗੇ। ਤੇ ਆਪਣੀ ਬਸ ਇੰਨਾ ਹੀ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਚੁਤਾਲੀ ਦਸ ਇੱਕ ਹੋਰ ਖੜਾ ਨਵੇਂ ਟਾਇਰਾਂ ਦੇ ਵਿੱਚ। ਤੇ ਬਾਈ ਲਵਪ੍ਰੀਤ ਜੁੜ ਗਿਆ ਬਰੈਂਪਟਨ ਟੋਰਾਂਟੋ ਦੇ ਵਿੱਚ ਬੈਠਾ ਬਾਈ।
ਕੈਨੇਡਾ ਦੇ ਵਿੱਚ ਬੈਠਾ ਬਾਈ ਤੇ ਬਹੁਤ ਪਿਆਰ ਮਿਲਦਾ ਬਾਈ ਤੋਂ ਆਪਾਂ ਨੂੰ। ਤੇ ਅੱਗੇ ਹੈਗਾ ਜੀ ਮਹਿੰਦਰਾ ਚਾਰ ਸੌ ਪਝੱਤਰ D I, ਚਾਰ ਸੌ ਪਝੱਤਰ D I sarpanch model, ਛਪੰਜਾ ਸੱਠ ਖੜਾ ਜੀ। ਨਾਲ ਹੀ ਆਈਸ਼ਰ ਖੜਾ ਜੀ ਛਪੰਜਾ ਸੱਠ, ਪਾਵਰ ਸਟੀਅਰਿੰਗ ਵਾਲਾ ਖੜਾ। ਥੋੜੀ ਉੱਪਰੋਂ ਹਾਲਤ ਕਮਜ਼ੋਰ ਆ, ਪਰ ਕਿਸੇ ਨੇ ਕੰਮ ਲੈਣਾ ਤਾਂ ਇਹੋ ਜਿਹਾ ਟਰੈਕਟਰ ਕਈ ਵਾਰ ਨਹੀਂ ਮਿਲਦਾ ਸਾਈਡ ਗੇਅਰ ਵਾਲਾ। ਮਾਡਲ ਵੀ ਇਹ ਟਰੈਕਟਰ ਘੱਟੋ ਘੱਟ ਅੱਠ ਨੌ ਮਾਡਲ ਟਰੈਕਟਰ ਇਹ। ਨਾਲ ਜਿਵੇਂ ਫਾਰਮ ਟਰੈਕ ਸੱਠ ਖੜਾ, ਸਿੰਗਲ ਕਲੱਚ, ਤੇ ਟਾਇਰ ਇਹਦੇ ਨੱਬੇ ਪੈਸੇ ਆ, ਨੱਬੇ ਪੈਸੇ ਟਾਇਰ ਆ। ਅੱਗੇ ਤੁਹਾਨੂੰ ਵਿਖਾ ਦਈਏ, ਸੱਤ ਸੌ ਪੈਂਤੀ ਖੜਾ ਜੀ, ਉੱਚਾ ਮਾਡਲ। ਤੇ ਇੱਧਰ ਨਾਲ ਹੀ ਇੱਕ ਹੋਰ ਖੜਾ, ਉਹ ਵੀ ਸਵਰਾਜ ਸੱਤ ਸੌ ਪੈਂਤੀ, ਗੂੜੇ ਰੰਗ ਵਾਲਾ ਟਰੈਕਟਰ ਆ। ਤੇ ਇੱਧਰਲੇ ਪਾਸੇ ਖੜਾ ਜੀ ਸਟੈਂਡਰਡ ਤਿੰਨ ਸੌ ਪੰਤਾਲੀ, ਤਿੰਨ ਸੌ ਪੰਤਾਲੀ ਟਰੈਕਟਰ ਖੜਾ ਜੀ ਹਰੇਕ ਤਰ੍ਹਾਂ ਦਾ। ਸੋਨਾਲੀਕਾ ਸੱਤ ਸੌ ਚਾਲੀ ਖੜਾ ਤੇ ਇਹਨਾਂ ਦਾ ਸਮਾਨ ਵੀ ਮਿਲ ਜਾਂਦਾ, ਟਰੈਕਟਰ ਵੀ ਮਿਲ ਜਾਂਦੇ। ਦੋ ਸੌ ਪਝੱਤਰ ਖੜਾ ਜੀ ਮਹਿੰਦਰਾ ਬੀ ਦੋ ਸੌ ਪਝੱਤਰ, ਤੇ ਮਗਰਲੇ ਟਾਇਰ ਹੋਣਗੇ ਸੱਤਰ ਪੈਸੇ, ਭੂਮੀ ਪੁੱਤਰ ਮਾਡਲ, ਨਵਾਂ ਬੰਪਰ ਵਗੈਰਾ ਲੱਗਿਆ, ਰੈਡੀ ਕਰਕੇ ਠੱਲਿਆ ਪਿਆ। ਤੇ ਅੱਗੇ ਖੜਾ ਜੀ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ, ਤੇ ਹਰੇਕ ਤਰ੍ਹਾਂ ਦਾ ਜਿਵੇਂ ਆ ਬਲਵਾਨ ਆਈ ਸੀ ਚਾਰ ਸੌ, ਇੱਕੋ ਜਿਹੇ ਦੋ ਟਰੈਕਟਰ ਖੜਿਆ ਬਲਵਾਨ ਹੀ। ਇਹ ਆਈ ਸੀ ਜਿਵੇਂ ਡੀਲਕਸ ਟਰੈਕਟਰ ਆਇਆ ਸੀ ਫਾਰਮ ਟਰੈਕ, ਉਸੇ ਤਰ੍ਹਾਂ ਇਹਦੇ ਮਗਰਾੜ ਆਏ ਸੀ। ਪੰਤਾਲੀ ਗਿਆਰਾਂ ਖੜਾ ਜੀ ਮਗਰ, ਅੱਸੀ ਪੈਸੇ ਟਾਇਰਾਂ 'ਚ। ਤੇ ਇੱਧਰ ਖੜਾ ਜੀ ਸੱਤ ਸੌ ਪੈਂਤੀ ਐਕਸ ਐਮ। ਕਈ ਟਰੈਕਟਰ ਤਾਂ ਇੱਥੇ ਘਾਹ ਦੇ ਵਿੱਚ ਹੀ ਨੱਪੇ ਪਏ, ਤੁਹਾਨੂੰ ਉਹ ਵੀ ਵਿਖਾ ਦਿੰਨੇ ਆ। ਤੇ ਸ਼ੋਆਂ ਵਗੈਰਾ, ਸ਼ੋ ਵਗੈਰਾ ਮਹਿੰਦਰੇ ਦੀ ਲੈਣੀ ਆ, ਪੰਜ ਸੌ ਪਚਾਸੀ ਦੀ ਲੈਣੀ ਆ, ਕਿਸੇ ਨੇ ਰੈਮ ਲੈਣੇ ਆ, ਤਾਂ ਹਰੇਕ ਤਰ੍ਹਾਂ ਦਾ ਸਮਾਨ ਮਿਲ ਜੂਗਾ। ਇਧਰਲੇ ਪਾਸੇ ਤੁਹਾਨੂੰ ਵਿਖਾ ਦਈਏ, ਕਬੋਟਾ ਖੁੱਲੀ ਜਾਂਦਾ, ਕਬੋਟਾ, ਹਰੇਕ ਤਰ੍ਹਾਂ ਦੀ ਚੀਜ਼ ਮਿਲ ਜੂ। ਸ਼ੇਅਰ ਕਰ ਦਿਓ ਜੀ ਇੱਕ ਤਾਂ। ਤੇ ਜਿਹੜੇ ਜਿਹੜੇ ਇੱਥੇ ਆਏ ਆ, ਕਿਸੇ ਨੇ ਇੰਜਨ ਵਗੈਰਾ ਲੈਣਾ ਤਾਂ ਇਧਰਲੇ ਪਾਸੇ ਇੰਜਨ ਪਿਆ ਜੀ ਪੈਂਤੀ ਗਿਆਰਾਂ ਦਾ, ਫੋਰਡ ਦਾ, ਉਣਾਹਠ ਗਿਆਰਾਂ ਦਾ, ਡੀ I ਦਾ, ਕੋਈ ਵੀ ਇੰਜਨ ਲਿਜਾ ਸਕਦੇ ਆ। ਤੇ ਕਬੋਟਾ, ਕਬੋਟਾ ਟਰੈਕਟਰ ਖੁੱਲੀ ਜਾਂਦਾ। ਤੇ ਅੱਗੇ ਤੁਹਾਨੂੰ ਨਿਗਾਹ ਮਰਾ ਦੀ ਜੀ, ਅਰਜਨ ਖੜੇ ਇੱਥੇ, ਅਰਜਨ ਪੰਜ ਸੌ ਪਚਵੰਜਾ, ਫਾਈਬਰ ਵਾਲੀ ਛਤਰੀ, ਸੋਨਾਲੀਕਾ ਸੱਠ, ਵਰਲਡ ਟਰੈਕ ਸੱਤ ਸੌ ਪੰਜਾਹ। ਰੇਟ ਵਗੈਰਾ ਦੇ ਇੱਥੇ ਤੁਸੀਂ ਗੱਲਬਾਤ ਕਰ ਸਕਦੇ ਆ। ਆਹ ਬਿਲਕੁਲ ਨਵਾਂ ਹੀ ਟਰੈਕਟਰ ਆਇਆ ਖੜਾ ਕਬਾੜ ਦੇ ਵਿੱਚ, ਤੁਸੀਂ ਵੇਖ ਸਕਦੇ ਆ। ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਸਿਕੰਦਰ, ਤੇ ਨਾਲ ਦੋ ਟਰੈਕਟਰ ਆਏ, ਜੋੜਾ ਹੀ ਆਇਆ ਖੜਾ ਇਹ। ਤੇ ਡੀਲਕਸ ਫਾਰਮ ਟਰੈਕ ਡੀਲਕਸ ਖੜਾ ਜੀ ਇੱਥੇ ਨਾਲ ਹੀ ਅੰਮ੍ਰਿਤਸਰ ਕਬਾੜ ਮਾਰਕੀਟ 'ਚ। ਤੇ ਆਹ ਟਰੈਕਟਰ ਤਾਂ ਕਈ ਕਈ ਪਿੰਡਾਂ ਦੇ ਵਿੱਚ ਇਹੋ ਜਿਹੇ ਟਰੈਕਟਰ ਤਾਂ ਹਜੇ ਆਏ ਵੀ ਨਹੀਂ ਜਿਹੜੇ ਇੱਥੇ ਆਏ ਖੜੇ ਆ। ਆਹ ਆਇਆ ਖੜਾ ਜੀ ਸੋਨਾਲੀਕਾ ਟਾਈਗਰ, ਇਹ ਵੀ ਸੇਲ ਵਾਸਤੇ ਆ ਟਰੈਕਟਰ। ਟਾਈਗਰ ਆਇਆ ਖੜਾ, ਨਾਲ ਜਿਵੇਂ ਮੈਸੀ ਬਵੰਜਾ ਪੰਤਾਲੀ ਡੀ I ਆਇਆ ਖੜਾ ਅੰਮ੍ਰਿਤਸਰ ਕਬਾੜ ਮਾਰਕੀਟ 'ਚ। ਤੇ ਦੋ ਸੌ ਪਝੱਤਰ ਖੜਾ ਜੀ, ਬੀ ਦੋ ਸੌ ਪਝੱਤਰ, ਲਾਲ ਟਰੈਕਟਰ ਹੁੰਦਾ ਜਿਹੜਾ ਸਾਰਾ ਲਾਲ ਹੁੰਦਾ, ਮੀਡੀਅਮ ਸਪੀਡ ਵਾਲਾ। ਇਧਰਲੇ ਪਾਸੇ ਅਰਜਨ ਆ ਜੀ ਛੇ ਸੌ ਪੰਜ। ਤੇ ਵਿਸ਼ਵਾਸ, ਵਿਸ਼ਵਾਸ ਟਰੈਕਟਰ ਆਇਆ ਸੀ ਇੱਕ, ਪਾਵਰ ਸਟੀਅਰਿੰਗ ਚ ਆਇਆ ਸੀ, ਇਹ ਵੀ ਇੱਥੇ ਆਇਆ ਖੜਾ। ਕਈਆਂ ਨੇ ਤਾਂ ਨਾਮ ਹੀ ਪਹਿਲੀ ਵਾਰੀ ਸੁਣੇ ਹੋਣੇ ਆ। ਚਾਰ ਸੌ ਪਝੱਤਰ ਖੜਾ, ਅਰਜਨ ਖੜਾ। ਤੇ ਇਧਰਲੇ ਪਾਸੇ ਤੁਹਾਨੂੰ ਨਿਗਾਹ ਮਰਾ ਦਈਏ ਤਾਂ ਆਹ ਵਿੱਚ ਨੱਪੇ ਪਏ ਆ ਘਾਹ 'ਚ ਟਰੈਕਟਰ, ਸੱਤ ਸੌ ਪੈਂਤੀ ਮਗਰ ਛੱਤੀ ਤੀਹ, ਉਹ ਫਾਰਮ ਟਰੈਕ ਖੜਾ ਮਗਰ, ਹਰੇਕ ਤਰ੍ਹਾਂ ਦਾ ਟਰੈਕਟਰ ਅਰਜਨ ਵਗੈਰਾ। ਤੁਸੀਂ ਇੱਥੇ ਆ ਕੇ ਕੋਈ ਸਮਾਨ ਵਗੈਰਾ ਵੀ ਲੈ ਸਕਦੇ ਆ ਤੇ ਟਰੈਕਟਰ ਵੀ ਖਰੀਦ ਸਕਦੇ ਆ ਜੀ। ਤੁਹਾਨੂੰ ਹੋਰ ਵੀ ਨਿਗਾਹ ਮਰਾ ਦਈਏ ਮਾਰਕੀਟ ਦੇ ਵਿੱਚ ਹੈ ਕੀ ਕੀ। ਤਾਂ ਇਧਰਲੇ ਪਾਸੇ ਗੱਡੀਆਂ ਦੇ ਬੰਪਰ ਵਗੈਰਾ ਤੁਸੀਂ ਵੇਖ ਸਕਦੇ ਆ, ਬੰਪਰ ਗੱਡੀ, ਕੋਈ ਬਾਰਾਂ ਦੇ ਟਾਇਰ, ਕੋਈ ਵੀ ਸਮਾਨ ਲੈਣਾ ਤਾਂ ਖੁਲਾ ਕੇ ਵੀ ਲਿਜਾ ਸਕਦੇ ਆ। ਤੇ ਲੋਕੇਸ਼ਨ ਦੱਸ ਦਈਏ ਜੀ ਇੱਕ ਵਾਰੀ। ਅੱਜ ਖੜ੍ਹਿਆ ਜੀ ਅੰਮ੍ਰਿਤਸਰ ਕਬਾੜ ਮਾਰਕੀਟ ਜਹਾਜ਼ਗੜ੍ਹ ਦੇ ਵਿੱਚ, ਉੱਥੇ ਇਹ ਮਾਰਕੀਟ ਆ। ਉੱਥੇ ਜਾ ਕੇ ਤੁਸੀਂ ਇੱਧਰਲੇ ਪਾਸੇ ਨਿਗਾਹ ਮਰਾ ਲਿਆ ਆ ਸੜਕ ਤੇ, ਤੇ ਵੱਖੋ ਵੱਖਰੀਆਂ ਦੁਕਾਨਾਂ ਜੀ, ਵੱਖੋ ਵੱਖਰੇ ਲੋਕ, ਇੱਥੇ ਤੁਸੀਂ ਆ ਕੇ ਵੱਖੋ ਵੱਖਰਾ ਸਮਾਨ ਲੈ ਸਕਦੇ ਆ। ਤੇ ਅੱਗੇ ਤੁਹਾਨੂੰ ਇੱਧਰ ਸ਼ੋਆਂ ਵਿਖਾ ਦਈਏ ਨਵੀਆਂ, ਜੇ ਕਿਸੇ ਨੇ ਜਮਾਂ ਬਿਲਕੁਲ ਨਵੀਂ ਸ਼ੋਅ ਲੈਣੀ ਆ ਤਾਂ ਨਵੀਂ ਵੀ ਮਿਲ ਜੂਗੀ। ਜਗਸੀਰ ਬਾਈ ਜੁੜ ਗਿਆ ਭਾਣੇ ਤੋਂ। ਅੱਜ ਬਾਈ ਤੈਨੂੰ ਵਿਖਾ ਰਹੇ ਆ ਆਪਾਂ ਅੰਮ੍ਰਿਤਸਰ ਕਬਾੜ ਮਾਰਕੀਟ। ਸ਼ੋਆਂ ਵਗੈਰਾ ਤੁਸੀਂ ਲੈ ਸਕਦੇ ਆ ਜਮਾਂ ਬਿਲਕੁਲ ਨਵੀਆਂ ਵੀ। ਇੱਧਰ ਜਿਵੇਂ ਡੀਲਕਸ ਟਰੈਕਟਰ ਖੜਾ, ਡੀਲਕਸ ਖੜਾ, ਛੱਤੀ ਸੌ ਫੋਰਡ ਖੜਾ, ਮਹਿੰਦਰਾ ਖੜਾ ਨਾਲ ਹੀ। ਤੇ ਆਹ ਟਰੈਕਟਰ ਟੀ ਯੂ ਮਾਡਲ ਖੜਾ ਜੀ, ਘੱਟੋ ਘੱਟ ਦੋ ਹਜ਼ਾਰ ਤਿੰਨ ਮਾਡਲ ਦੇ ਆਸ-ਪਾਸ ਟਰੈਕਟਰ ਖੜਾ ਇਹ। ਪੰਜ ਸੌ ਪਚਾਸੀ ਸ਼ੋ ਲੱਭਣੀ ਬਹੁਤ ਔਖੀ ਹੈ, ਤੇ ਆ ਪੰਜ ਸੌ ਪੰਜਾਹ, ਪੰਜ ਸੌ ਪਝੱਤਰ ਖੜਾ ਤੇ ਸ਼ੋ ਪਈ ਆ ਹਰੇਕ ਤਰ੍ਹਾਂ ਦੀ। ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ ਸੁਪਰ ਮੈਕਸ ਮਾਡਲ ਟਰੈਕਟਰ ਖੜਾ। ਤੇ ਇਧਰਲੇ ਪਾਸੇ ਵਿਖਾ ਦਈਏ ਸੋਨਾਲੀਕਾ ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਟਰੈਕਟਰ ਆ। ਨਾਲ ਹੀ ਖੜਾ ਜੀ ਸ਼ਾਮੇ ਗਰੀਸ, ਸ਼ਾਮੇ ਗਰੀਸ ਟਰੈਕਟਰ ਆ ਚਾਰ ਸੌ ਤਰਵੰਜਾ ਤਰਵੰਜਾ। ਇੱਥੇ ਇਕੱਲਾ ਇਹ ਨਹੀਂ, ਨਾਲ ਹੀ ਤੁਹਾਨੂੰ ਇੱਧਰ ਵਿਖਾ ਦਈਏ ਤਾਂ ਰੈਮ ਵਗੈਰਾ, ਰੈਮ ਪਏ ਆ ਟਰੈਕਟਰਾਂ ਦੇ, ਰੈਮ ਵਗੈਰਾ ਹਰੇਕ ਤਰ੍ਹਾਂ ਦਾ ਸਮਾਨ ਪਿਆ, ਰੈਮ, ਟਾਇਰ, ਇੰਜਨ, ਹਾਂਡੀ ਕਿਸੇ ਦੀ ਟੁੱਟ ਜਾਂਦੀ ਆ ਤਾਂ ਉਹ ਵੀ ਲਿਜਾ ਸਕਦੇ ਆ। ਜਿਵੇਂ ਆਹ ਅਰਜਨ ਦੀ ਟੈਂਕੀ ਪਈ ਆ ਪੰਜ ਸੌ ਪਚਵੰਜਾ ਦੀ, ਆਹ ਹਿੱਸਾ ਪਿਆ ਘੱਟੋ ਘੱਟ ਦੋ ਹਜ਼ਾਰ ਦਸ ਮਾਡਲ ਦਾ ਹੋਊਗਾ ਜੀ ਇਹ ਮਹਿੰਦਰੇ ਦਾ। ਤਾਂ ਆਹ ਇਹ ਹਿੱਸਾ ਵੀ ਲਿਜਾ ਸਕਦੇ ਇੱਥੇ ਆ ਕੇ। ਇਧਰਲੇ ਪਾਸੇ ਹੋਰ ਵੀ ਨਿਗਾਹ ਮਰਾ ਲਈ ਤੁਹਾਨੂੰ। ਹਾਂ, ਇਧਰਲੇ ਪਾਸੇ ਕੋਈ ਇੱਕ ਦੁਕਾਨ ਨਹੀਂ, ਘੱਟੋ ਘੱਟ ਪੱਚੀ ਤੋਂ ਤੀਹ ਦੁਕਾਨਾਂ ਹੋਣਗੀਆਂ ਜਿਹੜੇ ਟਰੈਕਟਰਾਂ ਦਾ ਕੰਮ ਹੀ ਕਰੀ ਜਾਂਦੇ ਇੱਥੇ। ਹਾਂ, ਜਿਵੇਂ ਮੈਸੀ ਖੜਾ ਜੀ ਪੁਰਾਣਾ, ਟਰਬੋ ਵੀ ਲੱਗੀ ਹੈ ਟਰੈਕਟਰ ਤੇ, ਟਰਬੋ ਲੱਗੀ ਵਾਲਾ ਦਸ ਪੈਂਤੀ ਵਾਲਾ, ਇਹ ਵੀ ਟਰੈਕਟਰ ਇੱਥੇ ਲਿਜਾ ਸਕਦੇ, ਟਰਬੋ ਖੁਲਾ ਕੇ ਲਿਜਾ ਸਕਦੇ ਆ। ਇਧਰਲੇ ਪਾਸੇ ਦੁਕਾਨ ਵੇਖੋ ਤੁਸੀਂ, ਹਾਈਡਰੇ ਦੇ ਇੰਜਨ ਵਗੈਰਾ, ਸੋਨਾਲੀਕਾ ਦੇ ਇੰਜਨ ਪਿਆ ਬਿਲਕੁਲ। ਆਹ ਆਹ ਸੋਨਾਲੀਕਾ ਟਰੈਕਟਰ ਦਾ ਇੰਜਨ ਆ, ਸੋਨਾਲੀਕਾ ਸੱਠ ਦਾ, ਬਿਲਕੁਲ ਸਾਫ਼ ਕੰਡੀਸ਼ਨ ਦਾ, ਦੋ ਸਿਲੰਡਰ ਸੱਤ ਸੌ ਚੌਵੀ ਦਾ, ਕਿਸੇ ਨੇ ਜਨਰੇਟਰ ਵਗੈਰਾ ਤੇ ਲਾਉਣਾ ਇਹ ਵੀ ਇੱਥੇ ਮਿਲ ਜੂਗਾ। ਆ ਪਈ ਹੈ ਸਵਰਾਜ ਸੱਤ ਸੌ ਚੁਤਾਲੀ ਦੀ ਹਾਂਡੀ, ਸੱਤ ਸੌ ਚੁਤਾਲੀ ਦੀ ਹਾਂਡੀ। ਤੇ ਇਧਰਲੇ ਪਾਸੇ ਤੁਹਾਨੂੰ ਹੋਰ ਵੀ ਵਿਖਾ ਦਈਏ ਤਾਂ ਇਧਰਲੇ ਪਾਸੇ ਆ ਪਿਆ ਜੀ ਉਹ ਇੰਜਣ ਜੋ ਮਹਿੰਦਰਾ ਮੈਸੀ ਇੰਜਣ ਵਾਲਾ ਟਰੈਕਟਰ ਆਉਂਦਾ ਸੀ, ਉਹਦਾ ਇੰਜਣ ਪਿਆ ਚਾਰ ਸੌ ਪਚਾਨਵੇਂ ਦਾ। ਇੱਕ ਨਹੀਂ ਦੋ ਤਿੰਨ ਪਏ ਆ ਇੱਕੋ ਜਿਹੀ, ਇਹ ਵੀ ਮਿਲ ਜਾਣਗੇ। ਜੇ ਕਿਸੇ ਨੇ ਜੀਪ ਵਗੈਰਾ 'ਚ ਇੰਜਣ ਰੱਖਣਾ ਤਾਂ ਉਹ ਵੀ ਮਿਲ ਜਾਣਗੇ। ਆ ਵੱਡੇ ਛੇ ਸਿਲੰਡਰ ਇੰਜਣ ਵੀ ਪਏ ਆ ਕੰਬਾਈਨ ਵਾਲੇ। ਤੇ ਹੋਰ ਵੀ ਵਿਖਾ ਦਈਏ ਤੁਹਾਨੂੰ, ਅੱਗੇ ਤੁਹਾਨੂੰ ਹੋਰ ਵੀ ਵਿਖਾ ਦਈਏ ਤਾਂ ਇੱਧਰ ਜਿਵੇਂ ਟਰੈਕਟਰ ਖੜਾ ਚਾਰ ਸੌ ਪਚਾਸੀ, ਆਇਸ਼ ਆਇਸ਼ਰ ਟਰੈਕਟਰ ਖੜਾ ਚਾਰ ਸੌ ਪਚਾਸੀ ਡਬਲ ਕਲੱਚ, ਤੇ ਮਹਿੰਦਰਾ ਖੜਾ ਜੀ। ਤੇ ਸਟੀਅਰਿੰਗ ਵਗੈਰਾ ਕਿਸੇ ਦਾ ਕੰਮ ਹੈਗਾ ਪਟੇ ਕਮਾਨੀਆਂ ਦਾ ਤੇ ਪਟੇ ਕਮਾਨੀਆਂ ਦਾ ਕੰਮ ਹੀ ਇਕੱਲਾ ਸਮਾਨ ਮਿਲੂਗਾ ਉਸ ਦੁਕਾਨ ਤੋਂ। ਕਿਸੇ ਦਾ ਕੰਮ ਟਾਇਰਾਂ ਦਾ, ਉੱਥੋਂ ਇਕੱਲੇ ਟਾਇਰ ਹੀ ਮਿਲਣਗੇ ਜੀ ਅੰਮ੍ਰਿਤਸਰ ਕਬਾੜ ਮਾਰਕੀਟ ਦੇ ਵਿੱਚ, ਦੇਖ ਸਕਦੇ ਆ।
ਇਧਰਲੇ ਪਾਸੇ ਇਧਰਲੇ ਪਾਸੇ ਤੁਸੀਂ ਵੇਖ ਸਕਦੇ ਆ ਵੱਡੇ ਇੰਜਨ ਜਿਹੜੇ ਆਪਾਂ ਕਹਿ ਦਈਏ ਟਰੱਕਾਂ ਦੇ, ਉਹ ਆ ਗਏ। ਇਕੱਲੇ ਟਰੈਕਟਰਾਂ ਦਾ ਨਹੀਂ, ਟਰੱਕਾਂ ਦੇ ਹਿੱਸੇ, ਕਾਰਾਂ ਦਾ ਸਮਾਨ, ਹਰੇਕ ਤਰ੍ਹਾਂ ਦਾ ਸਮਾਨ, ਟਰੱਕਾਂ ਦੇ ਰਿਮ ਵਗੈਰਾ, ਟਰਾਲੀਆਂ ਦੇ, ਹਰੇਕ ਤਰ੍ਹਾਂ ਦਾ ਸਮਾਨ ਮਿਲਦਾ ਜੀ ਇੱਥੇ। ਤੇ ਪਿਛਲੀ ਵਾਰ ਨਾਲੋਂ ਇਸ ਵਾਰ ਇੱਥੇ ਸਮਾਨ ਜ਼ਿਆਦਾ। ਪਿਛਲੀ ਵਾਰ ਵੀ ਤੁਹਾਨੂੰ ਆਪਾਂ ਦਿਖਾਇਆ ਸੀ ਇੱਥੇ, ਤੇ ਇਸ ਵਾਰ ਸਮਾਨ ਜ਼ਿਆਦਾ ਇੱਥੇ। ਤੇ ਬਾਕੀ ਤੁਹਾਨੂੰ ਇਧਰਲੇ ਪਾਸੇ ਨਿਗਾਹ ਮਰਾ ਦਈਏ। ਇੱਕ ਬਾਈ ਜੀ ਕਮੈਂਟ ਕਰਕੇ ਦੱਸ ਦਿਓ ਕਿਹੜੇ ਕਿਹੜੇ ਏਰੀਏ ਤੋਂ ਅੱਜ ਵਾਲੀ ਆਪਣੀ ਇਹ ਅੰਮ੍ਰਿਤਸਰ ਕਬਾੜ ਮਾਰਕੀਟ ਤੁਸੀਂ ਲਾਈਵ ਦੇਖ ਰਹੇ ਆ, ਕਮੈਂਟ ਕਰਕੇ ਦੱਸ ਦਿਓ। ਬਾਕੀ ਇਧਰਲੇ ਪਾਸੇ ਟਾਇਰ ਵਗੈਰਾ ਤੁਸੀਂ ਦੇਖ ਸਕਦੇ ਹੋ। ਸ਼ੇਅਰ ਸ਼ੇਅਰ ਕਰ ਦਿਓ ਜੀ ਜਲਦੀ ਜਲਦੀ ਵੀਡੀਓ ਨੂੰ। ਸ਼ੇਅਰ ਕਰਨ ਦਾ ਮਤਲਬ ਇਹ ਆ ਕਿ ਕਈ ਯਾਰ ਕਿਸੇ ਕਿਸਾਨ ਭਰਾ ਨੂੰ ਪਤਾ ਨਹੀਂ ਲੱਗਦਾ ਕਿ ਸਮਾਨ ਲੈ ਕੇ ਆਉਣਾ ਤੇ ਕਿੱਥੋਂ ਲੈ ਕੇ ਆਈਏ। ਆ ਵੀ ਬਿਲਕੁਲ ਤੁਹਾਡੇ ਕੋਲ ਹੀ ਮਾਰਕੀਟ ਆ, ਇੱਥੋਂ ਆ ਕੇ ਤੁਸੀਂ ਸਮਾਨ ਵਗੈਰਾ ਖਰੀਦ ਸਕਦੇ ਆ। ਆਹ ਮਸ਼ੀਨਾਂ ਦੇ ਹੈਡਰੇ, ਮਸ਼ੀਨਾਂ ਦੀਆਂ ਚੇਸੀਆਂ ਵਗੈਰਾ ਪਈਆਂ ਇੱਥੇ ਖੁੱਲ੍ਹ ਚੁੱਕੀਆਂ ਜੋ। ਇੱਧਰਲੇ ਪਾਸੇ ਗੱਡੀਆਂ ਦੇ ਟਾਇਰ, ਕੋਈ ਅੱਧੇ ਲੈਣੇ ਆ, ਕੋਈ ਸੱਤਰ ਪੈਸੇ ਟਾਇਰ ਲੈਣੇ ਆ, ਤਾਂ ਹਰੇਕ ਤਰ੍ਹਾਂ ਦੇ ਹਰੇਕ ਤਰ੍ਹਾਂ ਦੇ ਟਾਇਰ ਵਗੈਰਾ ਇੱਥੇ ਮਿਲੀ ਜਾਂਦੇ ਆ। ਬਾਕੀ ਟੈਂਕੀਆਂ ਵਗੈਰਾ ਪਈਆਂ ਹਾਈਡਰੇ ਦੀਆਂ। ਤੇ ਬਾਈ ਆਪਣਾ ਜੁੜਾ ਤਲਵੰਡੀ ਸਾਬੋ ਤੋਂ, ਅੰਮ੍ਰਿਤਸਰ ਤੋਂ ਬਾਈ ਜਗਸੀਰ ਤੇਰੇ ਏਰੀਏ 'ਚ ਹੀ ਅੱਜ ਆਏ ਹੋਏ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਵੀਰਾਂ ਤੱਕ ਆਪਣੀ ਅੱਜ ਵਾਲੀ ਵੀਡੀਓ ਪਹੁੰਚ ਜੇ। ਚੰਗੇ ਚੰਗੇ ਅਲਾਈ ਵੀਲ ਜਿਹੜਾ ਆਪਾਂ ਕਹਿੰਦੇ ਕਿ ਨਵੇਂ ਮਾਰਕੀਟ 'ਚ ਆਏ ਨਹੀਂ, ਉਹ ਅਲਾਈ ਵੀਲ ਮਿਲ ਜਾਂਦੇ ਇੱਥੇ। ਇੱਧਰਲੇ ਪਾਸੇ ਤੁਹਾਨੂੰ ਵਿਖਾ ਦਈਏ, ਜਿਵੇਂ ਟਰੈਕਟਰ ਦੇ ਅਗਲੇ ਚੌੜੇ ਟਾਇਰ ਪਾਉਣੇ ਕਿਸੇ ਨੇ, ਜੀਪ ਦੇ ਪਾਉਣੇ ਇੱਕੋ ਜਿਹੇ ਚਾਰੇ, ਉਹ ਵੀ ਮਿਲ ਜਾਣਗੇ। ਕੱਲਾ ਇਹੋ ਨਹੀਂ, ਕੱਪ ਵਗੈਰਾ ਵੀ ਮਿਲਦੇ ਆ। ਆਪਾਂ ਪਲਾਸਟਿਕ ਦਾ ਜਿਵੇਂ ਹਲਕਾ ਸਮਾਨ ਹੁੰਦਾ ਉਹ ਵੀ ਮਿਲਦਾ। ਮੋਟਰਸਾਈਕਲਾਂ ਦੇ ਅਲਾਈ ਵੀਲ ਤੱਕ ਮਿਲਦੇ ਆ, ਇਹ ਵੀ ਵਿਖਾ ਦਿੰਦੇ ਆ ਤੁਹਾਨੂੰ। ਮੋਟਰਸਾਈਕਲਾਂ ਦੇ ਟਾਇਰ, ਅਲਾਈ ਵੀਲ ਨਵੇਂ ਵੀ ਪੁਰਾਣੇ ਵੀ, ਹਰੇਕ ਤਰ੍ਹਾਂ ਦੇ ਨਵੇਂ ਨਵੇਂ ਡਿਜ਼ਾਈਨਾਂ ਦੇ ਇੱਥੇ ਪਏ ਆ ਅੰਮ੍ਰਿਤਸਰ ਕਬਾੜ ਮਾਰਕੀਟ ਮਾਰਕੀਟ ਦੇ ਵਿੱਚ। ਤੇ ਇੱਕ ਆਪਣੇ ਪੇਜ ਨੂੰ ਕਰ ਲਓ ਜੀ ਫੋਲੋ, ਆਪਾਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਈ ਜਾਂਦੇ ਲਗਾਤਾਰ, ਤੇ ਤਾਂ ਜੋ ਤੁਹਾਡੇ ਤੱਕ ਵੀਡੀਓ ਪਹਿਲੀਆਂ 'ਚ ਹੀ ਪਹੁੰਚ ਜਾਇਆ ਕਰੇ, ਪਹਿਲੀਆਂ 'ਚ ਹੀ ਵੀਡੀਓ ਪਹੁੰਚ ਜਾਇਆ ਕਰੇ, ਪਹਿਲੀਆਂ 'ਚ ਹੀ ਵੀਡੀਓ ਪਹੁੰਚ ਜਾਇਆ ਕਰੇ ਤੇ ਤੁਸੀਂ ਉਹਦਾ ਲਾਭ ਉਠਾ ਸਕੋ। ਆਹ ਆ ਗਈਆਂ ਜੀ ਮੋਟਰਸਾਈਕਲ ਦੇ ਅਲਾਈ ਵੀਲਾਂ ਦੀਆਂ ਦੁਕਾਨਾਂ, ਦੇਖ ਸਕਦੇ ਆ ਬ੍ਰਦਰ ਟਾਇਰਜ਼ ਵਾਲੇ। ਤੇ ਕਿਸੇ ਨੇ ਕੋਈ ਗੱਲ ਬਈ ਕੋਈ ਖਾਸ ਪੁੱਛਣੀ ਆ ਤਾਂ ਕਮੈਂਟ ਕਰਕੇ ਦੱਸ ਦਿਓ। ਹੁਣ ਆਪਾਂ ਵੀਡੀਓ ਨੂੰ ਕਰ ਦੇਣਾ ਜੀ ਬੰਦ, ਮਿਲਦੇ ਆ ਫਿਰ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।